ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਜਿਹੜੇ ਹੈਗੇ ਆ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਜਿਹੜੀਆਂ ਇਹ 'ਚ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ਏਐਸਆਈ ਸੰਜੀਵ ਕੁਮਾਰ ਇੰਚਾਰਜ ਪੀਸੀਆਰ ਤੇ ਇਹ
ਸੀ ਕਿ ਕਿਵੇਂ ਲਿੰਕ ਸੀ, ਬਠਿੰਡੇ ਕਿਵੇਂ ਚੋਰੀ ਕਰਦਾ?
ਜਿਹੜਾ ਗੁਰਜੀਤ ਸਿੰਘ ਏਲੀਅਸ ਕਾਲਾ ਹੈ, ਇਹ ਜਿਹੜਾ ਇਹ ਕੰਮ ਨੂੰ ਅੰਜਾਮ ਦਿੰਦਾ ਸੀਗਾ, ਇਹ ਗਿੱਦੜਬਾਹੇ ਦਾ ਰਹਿਣ ਵਾਲਾ ਤੇ ਉੱਥੋਂ ਗਿੱਦੜਬਾਹੇ ਤੋਂ ਟ੍ਰੇਨ ਰਾਹੀਂ ਜਿਹੜਾ ਹੈਗਾ ਰਾਤ ਨੂੰ ਅ, ਬਠਿੰਡਾ ਸ਼ਹਿਰ ਵਿੱਚ ਆਉਂਦਾ ਸੀ ਤੇ ਰਾਤ ਨੂੰ ਇਹ ਦੇਖ ਕੇ ਇਹ ਪਿੱਛੋਂ ਜਿਹੜਾ ਇਹਦਾ ਪਿੱਛਾ ਉਹ ਮਕੈਨਿਕ ਹੀ, ਇਹ ਮਕੈਨਿਕ ਹੈਗਾ, ਕਾਰਾਂ ਦਾ ਮਕੈਨਿਕ ਹੈ, ਤੇ ਇਹਨੂੰ ਮਤਲਬ ਇਹ ਆਈਡੀਆ ਸੀ ਵੀ ਜਿਹੜੀਆਂ ਪੁਰਾਣੀਆਂ ਕਾਰਾਂ ਹੈ ਉਹ ਆਸਾਨੀ ਨਾਲ ਜਿਹੜੀਆਂ ਖੁੱਲ੍ਹ ਜਾਂਦੀਆਂ, ਤੇ ਇਹੀ ਇਹ ਸ਼ਿਕਾਰ ਬਣਾਉਂਦਾ ਸੀ। ਜਿਹੜੀ ਖੜੀ ਹੈਗੀ ਹੈ ਉਹਨੂੰ ਖੋਲ੍ਹ ਕੇ ਤੇ ਜਿਹੜਾ ਹੈਗਾ ਗਿੱਦੜਬਾਹੇ ਲਿਆ ਕੇ ਅੱਗੇ ਜਿਹੜੇ ਰਜੇਸ਼ ਕੁਮਾਰ ਹੈਗਾ ਤੇ ਵੇਦ ਪ੍ਰਕਾਸ਼ ਹੈ, ਇਹਨਾਂ ਨੂੰ ਅੱਗੇ ਵੇਚ ਦਿੰਦਾ ਸੀ।
ਕਿੰਨੀ ਦੇਰ ਤੋਂ ਕਰਦੇ ਆ ਰਹੇ ਸਰ?
ਇਹ ਕਰੀਬ ਜਿਹੜਾ ਹੈਗਾ ਪਿਛਲੇ ਇੱਕ ਮਹੀਨੇ ਤੋਂ ਜਿਹੜਾ ਹੈਗਾ ਸਾਡੇ ਜਿਹੜੇ ਹੈਗੇ ਤਿੰਨ ਕਾਰਾਂ ਚੋਰੀ ਹੋਈਆਂ ਸੀ ਤੇ ਜਿਹੜਾ ਇਹ ਦੋਵੇਂ ਮੁਕੱਦਮੇ ਉਸ 'ਚ ਟਰੇਸ ਹੋਏ। ਇਹ ਤੁਹਾਡੇ ਮਾਧਿਅਮ ਰਾਹੀਂ ਇਹੀ ਮੈਸੇਜ ਹੈ ਵੀ ਜੇ ਕੋਈ ਵੀ ਕਬਾੜੀਆ ਜਿਹੜਾ ਹੈ ਚੋਰੀ ਦਾ ਸਮਾਨ ਲਊਗਾ, ਉਹਦੀ ਨੌਲੇਜ ਹੈ ਵੀ ਇਹ ਚੋਰੀ ਦਾ ਹੈ, ਤਾਂ ਉਹਦੇ ਖਿਲਾਫ ਵੀ ਜਿਹੜੀ ਹੈ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਕਿਸੇ ਦਿਨ ਜਿਸ ਤਰ੍ਹਾਂ ਹੁਣ ਪੀਜੀ ਚੈੱਕ ਕੀਤੇ ਆ, ਆਪਾਂ ਕੱਲ੍ਹ ਕੀਤੇ ਆ, ਜੇ ਚੈੱਕ ਕੀਤੇ ਜਾਣ ਜਿੰਨੇ ਵੀ ਹੈਗੇ ਸਕ੍ਰੈਪ ਦਾ ਕੰਮ ਕਰਦੇ ਆ ਕਾਰਾਂ ਦਾ, ਸਪੈਸ਼ਲੀ ਕਾਰਾਂ ਦਾ ਜਿਹੜਾ ਮਤਲਬ ਬਠਿੰਡਾ ਦੇ ਵਿੱਚ ਹੈ, ਕਿਸੇ ਦਿਨ ਇਹ ਮੁਹਿੰਮ ਚਲਾਈ ਜਾਵੇ
ਬਹੁਤ ਹੈ ਜੀ ਸਕ੍ਰੈਪ।
ਹਾਂਜੀ, ਅਸੀਂ ਅੱਗੇ ਵੀ ਰੂਟੀਨ ਚੈੱਕ ਕਰਦੇ ਰਹਿੰਦੇ ਹਾਂ, ਪਰ ਇਹਦੇ ਲਈ ਜਿਹੜੀ ਜਿਵੇਂ ਸਪੈਸ਼ਲ ਡਰਾਈਵ ਅਸੀਂ ਪੀਜੀ ਲਈ ਅ, ਚਲਾਈ ਸੀ, ਇਹ 'ਚ ਵੀ ਜਿਹੜੀ ਹੈਗੀ ਜਿਹੜੇ ਕਬਾੜੀਏ ਜਾਂ ਸਕ੍ਰੈਪ ਦਾ ਕੰਮ ਕਰਦੇ ਆ ਉਹਨਾਂ ਲਈ ਵੀ ਇੱਕ ਸਪੈਸ਼ਲ ਡਰਾਈਵ ਚਲਾ ਕੇ ਜਿਹੜੀ ਹੈਗੀ ਹੈ ਇਹਦੇ 'ਚ ਜਿਹੜਾ ਹੈਗਾ ਚੈੱਕ ਕੀਤਾ ਜਾਊਗਾ ਜ਼ਰੂਰ।
ਨਾ।
ਸਰ, ਕਿੰਨੇ ਵਜੇ ਇਹਦੇ ਟਾਈਮਿੰਗ ਵਗੈਰਾ, ਕਿੰਨੇ ਵਜੇ ਜਿਹੜੀ ਚੋਰੀ ਹੋਈ ਸੀ ਗੱਡੀਆਂ ਜਿਹੜੀਆਂ ਹੋਈਆਂ?
ਇਹ ਤਕਰੀਬਨ ਬਾਰਾਂ ਤੋਂ ਦੋ ਢਾਈ ਵਜੇ ਦੇ ਵਿੱਚ ਵਿੱਚ ਚੋਰੀ ਹੋਈਆਂ, ਕਿਉਂਕਿ ਸਾਢੇ ਕੁ ਗਿਆਰਾਂ ਜਿਹੜੀ ਟ੍ਰੇਨ ਆਉਂਦੀ ਹੈ ਇਹ ਉਹ 'ਤੇ ਗਿੱਦੜਬਾਹੇ ਤੋਂ ਆਉਂਦਾ ਸੀ ਤੇ ਉਸ ਤੋਂ ਬਾਅਦ ਇੱਥੋਂ ਗੱਡੀ ਚੋਰੀ ਕਰਕੇ ਤੇ ਵਾਪਸ ਗਿੱਦੜਬਾਹੇ ਲੈ ਜਾਂਦਾ।
ਜੀ।
ਕਿ ਕਿ ਨੰਬਰ ਪਲੇਟਾਂ ਦੀ ਗੱਲ ਕੀਤੀ ਜਾਵੇ, ਕਿੱਥੋਂ ਕਿੱਥੋਂ ਦੀਆਂ ਇਹ ਗੱਡੀਆਂ ਜਿਹੜੀਆਂ?
ਇਹ ਦਿੱਲੀ ਨੰਬਰ ਗੱਡੀਆਂ ਸੀ, ਕੁਛ ਜਿਹੜੀ ਪੰਜਾਬ ਦੀਆਂ ਗੱਡੀਆਂ ਹੈਗੀਆਂ। ਤੇ
ਇਹ ਜਿ- ਜਿਹਨੂੰ ਵੇਚੀਆਂ ਉਸ ਤੇ ਵੀ
ਹਾਂਜੀ ਹਾਂ, ਇਹ 'ਚ ਰਜੇਸ਼ ਕੁਮਾਰ ਤੇ ਵੇਦ ਪ੍ਰਕਾਸ਼ ਹੈ, ਜਿਨ੍ਹਾਂ ਨੇ ਅੱਗੇ ਕਾਰ ਖਰੀਦੀ ਸੀ ਜਾਂ ਇਹਦਾ ਸਪੇਅਰ ਪਾਰਟ ਇੰਜਨ ਵਗੈਰਾ ਜਿਹੜੇ ਖਰੀਦੇ ਸੀਗੇ, ਉਹਨਾਂ ਨੂੰ ਵੀ ਇਸ 'ਚ ਅਸੀਂ ਨੋਮੀਨੇਟ ਕਰਕੇ ਅਰੈਸਟ ਕਰ ਲਿਆ।
ਪੁੱਛਗਿੱਛ ਪਤਾ ਲੱਗਿਆ ਸਰ ਉਹਦੇ ਵਿੱਚ ਕ- ਕੋਈ ਹੋਰ ਵੀ ਇਨਵੋਲਵ ਹੈਗੇ ਜਿਵੇਂ?
ਕਿੱਥੋਂ ਦੇ ਆ?
ਨਹੀਂ, ਇਹਨਾਂ ਅਸੀਂ ਰਿਮਾਂਡ ਲਿਆ ਸੀਗਾ, ਹਜੇ ਤੱਕ ਤਾਂ ਇਹੀ ਗੱਲ ਸਾਹਮਣੇ ਆਈ ਹੈ। ਜੇ ਕੋਈ ਹੋਰ ਵੀ ਤਫਤੀਸ਼ ਦੌਰਾਨ ਕਿਸੇ ਦਾ ਨਾਂ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਚੋਰੀ ਸਰ, ਚੋਰੀ ਤਿੰਨੋਂ ਹੀ ਕਰਨ ਆਉਂਦੇ ਸੀ ਕਿ ਕ- ਕਬਾੜੀਆ ਜਿਹੜਾ ਉਹ?
ਜਿਹੜਾ ਗੁਰਜੀਤ ਕਾਲਾ, ਇਹ ਸਿਰਫ ਇਕੱਲਾ ਇਹ ਚੋਰੀ ਕਰਨ ਆਉਂਦਾ ਸੀਗਾ, ਇੱਥੋਂ ਚੋਰੀ ਕਰਕੇ ਅੱਗੇ ਜਿਹੜਾ ਹੈਗਾ ਰਜੇਸ਼ ਕੁਮਾਰ ਹੈਗਾ, ਇਹਨੂੰ ਜਿਹੜਾ ਜੋ ਵੀ ਇਹਦੇ ਸਪੇਅਰ ਪਾਰਟ ਇੰਜਨ ਵਗੈਰਾ ਹੈਗੇ ਆ ਉਹ ਇਹਨੂੰ ਵੇਚ ਦਿੰਦਾ ਸੀ, ਤੇ ਬਾਕੀ ਜਿਹੜਾ ਇਹਦੇ ਬਾਡੀ ਪਾਰਟਸ ਹੈਗੇ ਆ ਉਹ ਵੇਦ ਪ੍ਰਕਾਸ਼ ਜਿਹੜਾ ਇਹ ਵੀ ਮਕੈਨਿਕ ਹੈ, ਇਹਨੂੰ ਵੇਚ ਦਿੰਦਾ ਸੀ, ਤੇ ਇਹਨਾਂ ਵਿੱਚ ਜਿਹੜਾ ਇਹਨਾਂ ਨੂੰ ਵੀ ਨੋਮੀਨੇਟ ਕਰਕੇ ਅਰੈਸਟ ਕਰ ਲਿਆ ਜੀ।
ਸਰ, ਬਠਿੰਡੇ 'ਚ ਵੀ ਅ, ਕਾਫੀ ਇਸ ਤਰ੍ਹਾਂ ਡਿਸਪੋਜ਼ਲ ਜਿਹੜੇ ਸਮਾਨ ਵੇਚਦੇ ਹੈਗੇ, ਇਹਨਾਂ ਦੀ ਕੋਈ ਚੈਕਿੰਗ ਵਗੈਰਾ ਕੀਤੀ ਜਾਊਗੀ ਕੁਛ?
ਹਾਂਜੀ ਹਾਂਜੀ, ਇਹ 'ਚ ਵੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਪਹਿਲਾਂ ਪੀਜੀ ਦੀ ਸਪੈਸ਼ਲ ਡਰਾਈਵ ਚਲਾਈ ਸੀ, ਤੇ ਹੁਣ ਜਿਹੜਾ ਕੋਈ ਸਪੇਅਰ ਪਾਰਟਸ ਦਾ ਹੈਗਾ ਕੰਮ ਕਰਦਾ ਹੈਗਾ, ਅ, ਪੁਰਾਣੇ ਜਿਹੜੇ ਪਾਰਟਸ ਲੈਂਦਾ ਜਾਂ ਸਕ੍ਰੈਪ ਦਾ ਕੰਮ ਕਰਦਾ, ਉਹ 'ਚ ਵੀ ਸਪੈਸ਼ਲ ਡਰਾਈਵ ਚਲਾ ਕੇ ਉਹਨਾਂ ਨੂੰ ਚੈੱਕ ਕਰਕੇ ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਇਹ ਇਹ ਤਿੰਨ ਕਾਰਾਂ, ਆਲਟੋ ਸੀ ਇੱਕ
ਆਲਟੋ, ਵੈਗਨਰ ਤੇ ਜੈਨ ਜਿਹੜੀਆਂ ਤਿੰਨ ਕਾਰਾਂ ਚੋਰੀ ਹੋਈਆਂ ਸੀ ਤੇ ਅਸੀਂ ਦੋਵੇਂ ਮੁਕੱਦਮੇ ਉਹ 'ਚ ਰਜਿਸਟਰ ਹੋਏ ਸੀ ਤੇ ਉਹ ਦੋਵੇਂ ਮੁਕੱਦਮੇ ਟਰੇਸ ਕਰ ਲਏ।
ਚੋਰੀ ਕਰਕੇ ਉਸ ਤੋਂ ਬਾਅਦ ਪਾਰਟਸ ਵੀ ਸੇਲ ਕਰਦੇ?
ਸਰ ਜੋ ਕਬਾ
ਹਾਂਜੀ, ਇਹ ਅਲੱਗ-ਅਲੱਗ ਇਹ ਮਕੈਨਿਕ ਸੀਗਾ ਸਾਰਾ, ਉਹਨੂੰ ਅੱਗੇ ਇਹਨੂੰ ਖੋਲ੍ਹ ਕੇ ਸਪੇਅਰ ਪਾਰਟਸ ਨੂੰ ਅਲੱਗ-ਅਲੱਗ ਦੋ ਜਣਿਆਂ ਨੂੰ ਅੱਗੇ ਵੇਚਦਾ ਸੀਗਾ ਤੇ ਉਹ ਅਸੀਂ ਦੋਵੇਂ 'ਚ ਅਰੈਸਟ ਕਰ ਲਿਆ ਮੁਕੱਦਮੇ 'ਚ।
ਸਰ ਕਬਾੜੀਆਂ ਨੂੰ ਜੋ ਵੇਚਦੇ ਸੀ, ਉਹ ਅੱਗੇ ਉਹ ਕੀ ਗਾਂਹ ਕੀ ਕਰਦੇ ਸੀ? ਮਤਲਬ ਕਿ ਅੱਗੇ ਹੋਰ ਮਕੈਨਿਕਾਂ ਨੂੰ ਦਿੰਦੇ ਸੀ ਜਾਂ ਕੀ ਕਰਦੇ ਸੀ, ਉਹ ਵੇ- ਵੇਚਦੇ ਸੀ?
ਉਹਦੇ ਸੰਬੰਧੀ ਜਿਹੜਾ ਅਸੀਂ ਇਹਦਾ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ ਵੀ ਅੱਗੇ ਜਿਹੜਾ ਹੈਗਾ ਅੱਗੇ ਕਿੱਥੇ ਸੇਲ ਕਰਦੇ ਸੀਗੇ। ਜੇ ਉਹਨਾਂ ਦੇ ਖਿਲਾਫ ਵੀ ਜਿਹੜੀ ਸਫਾ ਮਿਸਲ ਦੇ ਸ਼ਹਾਦਤ ਆਉਂਦੀ ਹੈ ਤੇ ਉਹਨਾਂ ਖਿਲਾਫ ਵੀ ਠੋਸ ਜਿਹੜੀ ਹੈਗੀ ਹੈ ਸ਼ਹਾਦਤ ਇਕੱਠੀ ਕਰਕੇ ਉਹਦੇ ਖਿਲਾਫ ਵੀ ਕਾਰਵਾਈ ਅਮਲ ਅਮਲ 'ਚ ਲਿਆਂਦੀ ਜਾਵੇ।
ਸਰ, ਆਈਡੀਆ ਕਿ ਕਦੋਂ ਤੋਂ ਇਹਨਾਂ ਦਾ ਆਪਾਂ ਗਰੁੱਪ ਬਣਿਆ ਸੀ, ਕਿੰਨਾ ਟਾਈਮ ਹੋ ਗਿਆ ਨਾ?
ਇੱਕ ਤਕਰੀਬਨ ਜਿਹੜਾ ਹੈਗਾ ਪਿਛਲੇ ਜਿਹੜਾ ਡੇਢ ਦੋ ਮਹੀਨਿਆਂ 'ਚ ਜਿਹੜਾ ਇਹਨਾਂ ਦਾ ਚੱਲ ਰਿਹਾ ਸੀ, ਕਿਉਂਕਿ ਜਿਹੜਾ ਗੁਰਜੀਤ ਕਾਲਾ ਇਹ ਗਿੱਦੜਬਾਹੇ ਦਾ ਹੀ ਰਹਿਣ ਵਾਲਾ ਤੇ ਉੱਥੇ ਪਹਿਲਾਂ ਇਹ ਮਕੈਨਿਕੀ ਦਾ ਕੰਮ ਕਰਦਾ ਸੀ, ਉਹਦੇ ਕਰਕੇ ਜਿਹੜਾ ਹੈਗਾ ਇਹ ਦੋਨਾਂ ਜਣਿਆਂ ਨੂੰ ਜਾਣਦਾ ਸੀ ਆਪਸ 'ਚ।
ਤੇ ਜਦੋਂ ਲੈ ਕੇ ਜਾਂਦੇ ਸੀ, ਰਸਤੇ ਵਿੱਚ ਪਲੇਟ ਬਦਲਦੇ ਸੀ ਕਿ ਸੇਮ ਪਲੇਟ ਹੁੰਦੀ ਸੀ?
ਨਹੀਂ, ਸੇਮ ਨੇਮ ਨੰਬਰ ਪਲੇਟ ਹੀ ਉੱਥੇ ਲੈ ਜਾਂਦਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਆਪਦੀ ਦੁਕਾਨ 'ਤੇ ਜਾ ਕੇ ਤੇ ਇਹਨੂੰ ਡਿਸਐਸੈਂਬਲ ਕਰਕੇ ਤੇ ਅੱਗੇ ਵੇਚ ਦਿੰਦਾ ਸੀ।
ਉਹੀ ਜਿਹੜੇ ਡਿਸ ਆਪਣੇ ਡਿਸਪੋਜ਼ਲ 'ਚ ਸਮਾਨ ਵੇਚਦੇ ਆ, ਪਾਰਟਸ ਵੇਚਦੇ ਆ, ਉਹੀ ਕਬਾੜੀਏ ਉਸ ਤਰ੍ਹਾਂ ਦੀ ਸੀ ਨਾ ਕਬਾੜੀਏ
ਹਾਂਜੀ, ਜਿਹੜਾ ਰਜੇਸ਼ ਕੁਮਾਰ ਹੈ ਕਬਾੜੀਏ ਦਾ ਕੰਮ ਕਰਦਾ। ਜਿਵੇਂ ਆਪਾਂ ਆਮ ਦੇਖਿਆ ਵੀ ਕਬਾੜ 'ਚੋਂ ਜਿਹੜਾ ਅੱਡ ਅੱਡ ਸਮਾਨ ਇੰਜਨ ਦਾ ਲੈ ਲਿਆ, ਹੋਰ ਲੈ ਲਿਆ, ਤੇ ਇਹਦੇ ਖਿਲਾਫ ਅਸੀਂ ਤਾਂ ਹੀ ਇਸ 'ਚ ਅਰੈਸਟ ਕੀਤਾ ਹੈਗਾ ਇਹਨੂੰ, ਕਿਉਂਕਿ ਇਹਦੇ ਖਿਲਾਫ ਸਫਾ ਮਿਸਲ ਤੇ ਸ਼ਹਾਦਤ ਆ ਗਈ ਸੀ।
ਪਾਰਟਸ ਵੇਚਦੇ।
ਤੇ ਜੇ ਇਹੀ ਹੈ, ਫਿਰ ਦੁਬਾਰੇ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਜਿਹੜਾ ਹੈਗਾ ਚੋਰੀ ਦਾ ਸਮਾਨ ਜੇ ਖਰੀਦੂਗਾ, ਉਹਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਇੱਕ ਮੋਟਰਸਾਈਕਲ ਦਾ
ਸਰ, ਜਿਹੜੇ ਪਾ- ਜਿਹੜੇ ਪਾਰਟਸ ਖਰੀਦਦੇ ਆ, ਉਹਦਾ ਕਿਵੇਂ ਪਤਾ ਲੱਗੂ ਚੋਰੀ ਦਾ ਸਮਾਨ ਹੈ ਕਿ ਇਹ ਕਿਵੇਂ? ਉਹਦਾ ਕੋਈ ਨੰਬਰ ਤਾਂ ਚੈਸੀ ਦਾ ਹੁੰਦਾ ਜੀ।
ਨਹੀਂ, ਉਹਦਾ ਜਿਹੜਾ ਇੰਜਨ ਦਾ ਨੰਬਰ ਤਾਂ ਹੁੰਦਾ ਹੀ ਹੈ। ਜਦੋਂ ਇੰਜਨ ਦਾ ਨੰਬਰ ਜਿਹੜਾ ਹੈਗਾ ਚੋਰੀ ਹੋਈ ਹੈ ਚੀਜ਼, ਉਹਦੇ ਇੰਜਨ ਦੇ ਨੰਬਰ ਤਾਂ ਹੁੰਦਾ ਹੀ ਹੈ। ਉਹ ਤੋਂ ਜਿਹੜੇ ਵੈਰੀਫਾਈ ਹੋ ਜਾਂਦਾ ਵੀ ਇਹ ਕਿਸ ਵਹੀਕਲ ਦਾ ਹੈਗਾ ਨੰਬਰ ਹੈਗਾ। ਉਹ
ਤੇ ਬਾਕੀ ਸਮਾਨ ਜਿਵੇਂ ਹੁੰਦਾ ਉਹਦਾ ਪਾਰਟਸ ਵੇਚਦੇ ਹੈਗੇ, ਉਹਦਾ ਕਿਵੇਂ ਪਤਾ?
ਉਹ ਜਦੋਂ ਜਿਹੜਾ ਬੰਦਾ ਚੋਰ ਫੜਿਆ ਅੱਗੇ ਜਿਹੜਾ ਉਹਦੀ ਪੁੱਛਗਿੱਛ 'ਚ ਜਿਹੜਾ ਜਦੋਂ ਉਹਨੇ ਜਿਹੜੀ ਇੰਟਰੋਗੇਸ਼ਨ ਹੈ ਉਹਦੀ ਪੁੱਛਗਿੱਛ 'ਚ ਇਹ ਚੀਜ਼ ਆਉਂਦੀ ਹੈ ਵੀ ਮੈਂ ਕਿਹਨੂੰ ਵੇਚਿਆ ਹੈਗਾ ਜਿਹੜੀ ਚੀਜ਼ ਸੀਗਾ।
ਨਹੀਂ ਸਰ, ਲੈਣ ਲੱਗੇ ਜਿਵੇਂ ਆਪਾਂ ਦੇਖਦੇ ਆ ਪਾਰਟਸ, ਉਹਦੇ ਪਤਾ ਨਹੀਂ ਲੱਗਦਾ ਵੀ ਕਿਹੜਾ ਸਮਾਨ ਚੋਰੀ ਦਾ ਕਿ ਇੰਜਨ ਦਾ ਪਤਾ ਲੱਗ ਜਾਂਦਾ, ਇੰਜਨ ਪਤਾ ਲੱਗ।
ਉਹਦਾ ਤੁਸੀਂ ਬਿੱਲ, ਜਦੋਂ ਵੀ ਕੋਈ ਬੰਦੇ ਨੇ ਜੇ ਪੁਰਾਣਾ ਸਮਾਨ ਵੀ ਲੈਣਾ, ਉਹਦਾ ਪ੍ਰੋਪਰ ਜਿਹੜਾ ਦੁਕਾਨਦਾਰ ਤੋਂ ਉਹਦਾ ਬਿੱਲ ਲਓ, ਤਾਂ ਜੋ ਜਿਹੜਾ ਉਹ ਗਲਤ ਕੰਮ ਕਰ ਹੀ ਨਾ ਸਕੇ।
ਬਿਲਕੁਲ। ਹਾਂਜੀ ਹਾਂਜੀ, ਠੀਕ।
ਹਾਂਜੀ,
ਚਲੋ।
ਹਾਂ, ਦੂਸਰੀ ਹੈਗੀ ਹੈ।
ਚੱਲ ਲਾ ਲਾ ਇੱਕ ਮਿੰਟ।
ਹਾਂਜੀ, ਹਾਂ, ਕਪਲ ਬੋਲ।
ਹੋਲਡ ਕਰ ਲਈ, ਕੋਈ
ਸਹੀ ਗੱਲ।
ਇੱਕ ਹੋਰ ਕਰਨਾ ਕੁਐਸਚਨ।
ਹਾਂ, ਬਾਈਕ ਵਾਲੀ ਨਹੀਂ ਕਰਨੀ ਬਾਈ।
ਇੱਕ ਮਿੰਟ।
ਕਰ ਲਓ ਵਿੱਚ।
ਚੱਲ ਪਲੇ ਕਰ, ਥੱਲੇ ਥੱਲੇ।
ਹਾਂਜੀ।
ਉਹ ਫੋਟੋ ਕਰੇ, ਫੋਟੋ ਕਰੇ, ਫੋਟੋ।
ਸਰ, ਇੱਕ ਪਰਜਾਪਤ ਕਲੋਨੀ ਗਲੀ ਨੰਬਰ ਇੱਕ ਚੋਂ ਮੋਟਰਸਾਈਕਲ ਚੋਰੀ ਹੋਇਆ, ਸਾਫ਼-ਸਾਫ਼ ਦਿਖਾਈ ਦੇ ਰਿਹਾ, ਦੋ ਵਿਅਕਤੀ ਸੀਸੀਟੀਵੀ ਵਿੱਚ ਵੀ ਆਏ ਨੇ, ਤੁਹਾਨੂੰ ਵੀਡੀਓ ਵੀ ਭੇਜੀ ਹੈ।
ਉਤਾਰ ਉਹ ਉਹ ਪੈਂਦੀ ਹੈ ਫਲੈਸ਼।
ਹਾਂਜੀ, ਜਿਹੜਾ ਹੈਗਾ ਇੱਕ ਮਾਮਲਾ ਸਾਹਮਣੇ ਆਇਆ ਸੀ ਪਰਜਾਪਤ ਕਲੋਨੀ 'ਚੋਂ, ਜਿਹੜਾ ਹੈਗਾ ਦੋ ਵਿਅਕਤੀ ਦਿਖਾਈ ਦੇ ਰਹੇ ਹੈ। ਉਹ 'ਚ ਅਸੀਂ ਜਿਹੜਾ ਐਫ ਆਈ ਆਰ ਰਜਿਸਟਰ ਕਰਕੇ ਤੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਅੱਗੇ ਵੀ ਜਿਹੜਾ ਹੈਗੇ ਆ ਸੀ ਸੀ ਟੀ ਵੀ ਫੁਟੇਜ ਤੇ ਹਿਊਮਨ ਐਂਟ ਤੋਂ ਅਸੀਂ ਸਾਨੂੰ ਉਮੀਦ ਹੈ ਅਸੀਂ ਜਲਦੀ ਇਹਨੂੰ ਟਰੇਸ ਕਰ ਲਾਂਗੇ।
ਸਰ, ਇੱਕ ਉਹ ਮੁਹੰਮਦ ਵਾਲਾ ਜਿਹੜੀ ਲੜਾਈ ਹੋਈ ਹੈ ਰਾਤ ਨੂੰ ਘਰ ਵੜ ਕੇ ਕਾਫੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ, ਉਹਨਾਂ ਚੋਰੀ ਹੋਈ ਹੈ।
ਇਹ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਰੁਕਾ ਹਜੇ ਮਸੂਲ ਹੋਇਆ ਤੇ ਜੋ ਵੀ ਉਹਦੀ ਸਟੇਟਮੈਂਟ ਹੈਗੀ ਹੈ ਰਿਕਾਰਡ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਹੈ ਕਰਕੇ ਤੇ ਜਿਹੜੀ ਹੈਗੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆ ਕੇ ਤੇ ਉਹਦੇ ਬਿਆਨਾਂ ਦੇ ਮੁਤਾਬਕ ਜਿਹੜੀ ਹੈ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਪਰ ਮੋਸਟਲੀ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਆ, ਉਹਨਾਂ ਜਿਵੇਂ ਹੈਂਡਲ ਲੌਕ ਨੀਚੇ ਵਾਲਾ ਲੌਕ ਨਹੀਂ ਲੱਗਿਆ ਹੁੰਦਾ, ਜਿਹੜੇ ਟਾਇਰ 'ਚ ਲੱਗਦਾ ਗਾ, ਉਹ ਥੋੜ੍ਹੀ ਜਿਹੀ ਘੋਲ ਕਰਕੇ ਬੰਦਾ ਛੱਡ ਜਾਂਦਾ ਅਤੇ ਉਹ ਚੋ ਚੋਰਾਂ ਨੂੰ ਫਿਰ ਇਹ ਮੌਕਾ ਮਿਲ ਜਾਂਦਾ ਨਾ ਜੀ ਇਸ ਚੀਜ਼ ਦਾ।
ਇੱਕ ਗੱਲ ਹੋਰ ਵੀ ਹੈ, ਲੋਕ ਵੀ ਥੋੜ੍ਹੇ ਸਮਝਣ ਨਾ ਜੀ, ਵਹੀਕਲ ਲਾਇਆ ਪਾਰਕਿੰਗ ਵਾਸਤੇ ਦਸ ਵੀਹ ਰੁਪਏ ਦੇਣੇ।
ਇਹ ਊਂ ਪੁੱਛ ਰਹੇ ਆ ਕਿ ਇਹ 'ਚ ਪੁੱਛ ਰਹੇ
ਨਹੀਂ
ਨਹੀਂ
ਹੋ?
ਹਾਂ।
ਔਰ
ਰਿਕਾਰਡ ਨਹੀਂ ਕਰ ਰਹੇ,
ਕੱਲ੍ਹ ਲੋਕਾਂ ਨੂੰ।
ਫੋਟੋ ਕਰ ਲਈ, ਫੋਟੋ ਕਰ ਲਈ, ਫੋਟੋ ਕਰ ਲਈ।
ਰਿਕਾਰਡ ਨਹੀਂ ਕਰ ਰਹੇ ਵੈਸੇ।
ਪਤਾ ਨਹੀਂ।
ਇੱਕ।